ਮੈਨੂੰ ਧਮਕੀਆਂ ਲਾਈਆਂ ਕਿ ਤੇਰੇ ਤੇ ਪਰਚਾ ਕਰ ਦੇਣਾ।
ਕਾਹਦੀ ਗੱਲੋਂ ਕਰਨਾ ਪਰਚਾ, ਕੀ ਕਰਨਾ ਜੀ?
ਕਾਰਨ ਜੀ, ਮੈਂ ਇਹ ਭਰਾ ਦੇ ਗਲ ਪੈ ਗਿਆ ਕੋਈ।
ਤੁਹਾਡੀ
ਇਹਨਾਂ ਮੈਨੂੰ ਧਮਕੀਆਂ ਲਾਈਆਂ।
ਇਹ ਨੇ ਪੰਜਾਬ ਪੁਲਿਸ ਦੇ ASI ਪ੍ਰੇਮ ਸਿੰਘ, ਜਿਨ੍ਹਾਂ ਦੇ ਵੱਲੋਂ ਕਿ ਇੱਕ ਦਲਿਤ ਨੌਜਵਾਨ ਦੇ ਥੱਪੜ ਜੜ ਦਿੱਤਾ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਕਿਸੇ ਮਸਲੇ ਦੇ ਹੱਲ ਲਈ ਗਿਆ ਸੀ, ਪਰ ਕੀ ਇਹ ਪੰਜਾਬ ਪੁਲਿਸ ਦਾ ਕਿਹੋ ਜਿਹਾ ਚਿਹਰਾ ਕਿ ਜੇਕਰ ਕੋਈ ਆਮ ਬੰਦਾ ਇਨਸਾਫ ਦੇ ਲਈ ਜਾਂਦਾ ਤਾਂ ਉਸਦੇ ਥੱਪੜ ਜੜ ਦਿੱਤਾ ਜਾਂਦਾ ਹੈ।
ਇਹ ਸਰ ਪ੍ਰੇਮ ਸਿੰਘ ਜੀ ASI, ਮੈਨੂੰ ਥਾਣੇ ਦੇ ਵਿੱਚ ਗਲ ਪੈਣ ਦੀ ਕੋਸ਼ਿਸ਼ ਕੀਤੀ ਰਿਸ਼ੀ ਮੱਟੂ ਤੋਂ। ਇਹਨਾਂ ਮੈਨੂੰ ਧਮਕੀਆਂ ਲਾਈਆਂ ਕਿ ਤੇਰੇ ਤੇ ਪਰਚਾ ਕਰ ਦੇਣਾ।
ਕਾਹਦੀ ਗੱਲੋਂ ਕਰਨਾ ਪਰਚਾ, ਕੀ ਕਰਨਾ ਜੀ?
ਕਾਰਨ ਜੀ, ਮੈਂ ਇਹ ਭਰਾ ਦੇ ਗਲ ਪੈ ਗਿਆ ਕੋਈ। ਮੈਂ ਇਹ ਭਰਾ ਦੇ ਗਲ ਪੈ ਗਿਆ ਕੋਈ। ਇਹ ਸਰ ਪ੍ਰੇਮ ਸਿੰਘ ਜੀ ASI, ਮੈਨੂੰ ਥਾਣੇ ਦੇ ਵਿੱਚ ਗਲ ਪੈਣ ਦੀ ਕੋਸ਼ਿਸ਼ ਕੀਤੀ ਰਿਸ਼ੀ ਮੱਟੂ ਤੋਂ। ਇਹਨਾਂ ਮੈਨੂੰ ਧਮਕੀਆਂ ਲਾਈਆਂ ਕਿ ਤੇਰੇ ਤੇ ਪਰਚਾ ਕਰ ਦੇਣਾ।
ਕਾਹਦੀ ਗੱਲੋਂ ਕਰਨਾ ਪਰਚਾ, ਕੀ ਕਰਨਾ ਜੀ?
ਕਾਰਨ ਜੀ, ਮੈਂ ਇਹ ਭਰਾ ਦੇ ਗਲ ਪੈ ਗਿਆ ਕੋਈ। ਇਹ ਸਰ ਪ੍ਰੇਮ ਸਿੰਘ ਜੀ ASI, ਮੈਨੂੰ ਥਾਣੇ ਦੇ ਵਿੱਚ ਗਲ ਪੈਣ ਦੀ ਕੋਸ਼ਿਸ਼ ਕੀਤੀ ਰਿਸ਼ੀ ਮੱਟੂ ਤੋਂ। ਇਹਨਾਂ ਮੈਨੂੰ ਧਮਕੀਆਂ ਲਾਈਆਂ ਕਿ ਤੇਰੇ ਤੇ ਪਰਚਾ ਕਰ ਦੇਣਾ।
ਤਸਵੀਰਾਂ ਜੋ ਤੁਸੀਂ ਦੇਖੀਆਂ ਅੰਮ੍ਰਿਤਸਰ ਤੋਂ ਸਾਹਮਣੇ ਆਈਆਂ, ਜਿੱਥੇ ਕਿ ਇੱਕ ਦਲਿਤ ਨੌਜਵਾਨ ਦੇ ਪੁਲਿਸ ਵਾਲੇ ਦੇ ਵੱਲੋਂ ਥੱਪੜ ਜੜ ਦਿੱਤਾ ਗਿਆ। ਅਕਸਰ ਹੀ ਸਵਾਲਾਂ ਦੇ ਵਿੱਚ ਰਹਿੰਦੀ ਹੈ, ਸਵਾਲਾਂ ਦੇ ਵਿਵਾਦਾਂ ਦੇ ਵਿੱਚ ਰਹਿੰਦੀ ਹੈ ਪੰਜਾਬ ਪੁਲਿਸ। ਜਦੋਂ ਕੋਈ ਇਨਸਾਫ ਲੈਣ ਦੇ ਲਈ ਜਾਂਦਾ ਤਾਂ ਕੀ ਇਹ ਪੰਜਾਬ ਪੁਲਿਸ ਦਾ ਕਿਹੋ ਜਿਹਾ ਚਿਹਰਾ ਕਿ ਜਦੋਂ ਕੋਈ ਇਨਸਾਫ ਮੰਗਣ ਜਾਂਦਾ ਤਾਂ ਉਸਦੇ ਥੱਪੜ ਜੜ ਦਿੱਤਾ ਜਾਂਦਾ। ਜੇਕਰ ਕੋਈ ਪਾਵਰਫੁਲ ਬੰਦਾ ਹੁੰਦਾ, ਕੀ ਪੰਜਾਬ ਪੁਲਿਸ ਉਸ ਦੇ ਨਾਲ ਵੀ ਅਜਿਹਾ ਵਤੀਰਾ ਕਰਦੀ? ਇਹ ਕਈ ਸਵਾਲ ਨੇ। ਤਸਵੀਰਾਂ ਤੁਸੀਂ ਇੱਕ ਵਾਰ ਫਿਰ ਤੋਂ ਦੇਖ ਲਓ, ਜਦੋਂ ਅੰਮ੍ਰਿਤਸਰ ਦੇ ਵਿੱਚ ਇੱਕ ASI ਦੇ ਵੱਲੋਂ ਦਲਿਤ ਨੌਜਵਾਨ ਦੇ ਥੱਪੜ ਜੜ ਦਿੱਤਾ ਗਿਆ।
ਇਹ ਸਰ ਪ੍ਰੇਮ ਸਿੰਘ ਜੀ ASI, ਮੈਨੂੰ ਥਾਣੇ ਦੇ ਵਿੱਚ ਗਲ ਪੈਣ ਦੀ ਕੋਸ਼ਿਸ਼ ਕੀਤੀ ਰਿਸ਼ੀ ਮੱਟੂ ਤੋਂ। ਇਹਨਾਂ ਮੈਨੂੰ ਧਮਕੀਆਂ ਲਾਈਆਂ ਕਿ ਤੇਰੇ ਤੇ ਪਰਚਾ ਕਰ ਦੇਣਾ।
ਕਾਹਦੀ ਗੱਲੋਂ ਕਰਨਾ ਪਰਚਾ, ਕੀ ਕਰਨਾ ਜੀ?
ਕਾਰਨ ਜੀ, ਕਿ ਤੇਰੇ ਤੇ ਪਰਚਾ ਕਰ ਦੇਣਾ।
ਕਾਹਦੀ?
ਕਾਰਨ ਜੀ, ਮੈਂ ਇਹ ਭਰਾ ਦੇ ਗਲ ਪੈ ਗਿਆ ਕੋਈ। ਇਹਨਾਂ ਮੈਨੂੰ ਧਮਕੀਆਂ ਲਾਈਆਂ ਕਿ ਤੇਰੇ ਤੇ ਪਰਚਾ ਕਰ ਦੇਣਾ।
ਕਾਹਦੀ ਗੱਲੋਂ ਕਰਨਾ ਪਰਚਾ, ਕੀ ਕਰਨਾ ਜੀ?
ਕਾਰਨ ਜੀ, ਮੈਂ ਇਹ ਭਰਾ ਦੇ ਗਲ ਪੈ ਗਿਆ ਕੋਈ। ਇਹਨਾਂ ਮੈਨੂੰ ਧਮਕੀਆਂ ਲਾਈਆਂ।
ਤੇ ਤਸਵੀਰਾਂ ਜੋ ਤੁਸੀਂ ਦੇਖੀਆਂ ਅੰਮ੍ਰਿਤਸਰ ਦੀਆਂ ਨੇ। ਕੀ ਇਹ ਲੋਕਤੰਤਰ ਹੈ? ਜੇਕਰ ਕੋਈ ਆਮ ਬੰਦਾ ਇਨਸਾਫ ਲੈਣ ਦੇ ਲਈ ਜਾਂਦਾ ਤਾਂ ਕੀ ਪੁਲਿਸ ਉਸ ਦੇ ਨਾਲ ਅਜਿਹਾ ਵਤੀਰਾ ਕਰੇਗੀ? ਕਿਉਂਕਿ ਕਿਸੇ ਮਸਲੇ ਦਾ ਹੱਲ ਕਰਵਾਉਣ ਦੇ ਲਈ ਨੌਜਵਾਨ ਗਿਆ ਸੀ, ਦਲਿਤ ਭਾਈਚਾਰੇ ਦਾ ਆਗੂ ਦੱਸਿਆ ਜਾ ਰਿਹਾ, ਜਿਸ ਦੇ ਕਿ ASI ਦੇ ਵੱਲੋਂ ਸ਼ਰੇਆਮ ਥੱਪੜ ਜੜ ਦਿੱਤਾ ਜਾਂਦਾ। ਵੀਡੀਓ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜਦੋਂ ਗੱਲਬਾਤ ਹੋ ਰਹੀ ਹੈ ਤਾਂ ਇਸੇ ਦੌਰਾਨ ਹੀ ASI ਦੇ ਵੱਲੋਂ ਨੌਜਵਾਨ ਦੇ ਥੱਪੜ ਜੜ ਦਿੱਤਾ ਜਾਂਦਾ ਹੈ।
ਇਹਨਾਂ ਮੈਨੂੰ ਧਮਕੀਆਂ ਲਾਈਆਂ ਕਿ ਤੇਰੇ ਤੇ ਪਰਚਾ ਕਰ ਦੇਣਾ।
ਕਾਹਦੀ ਗੱਲੋਂ ਕਰਨਾ ਪਰਚਾ, ਕੀ ਕਰਨਾ ਜੀ?
ਕਾਰਨ ਜੀ, ਮੈਂ ਇਹ ਭਰਾ ਦੇ ਗਲ ਪੈ ਗਿਆ ਕੋਈ। ਇਹਨਾਂ ਮੈਨੂੰ ਧਮਕੀਆਂ ਲਾਈਆਂ ਕਿ ਤੇਰੇ ਤੇ ਪਰਚਾ
ਵੈਸੇ ਤਾਂ ਗੱਲ ਕੀਤੀ ਜਾਂਦੀ ਹੈ ਕਿ ਪੰਜਾਬ ਪੁਲਿਸ ਲੋਕਾਂ ਦੀ ਸੁਰੱਖਿਆ ਦੇ ਲਈ ਹੁੰਦੀ ਹੈ, ਪਰ ਕਈ ਵਿਵਾਦਾਂ ਦੇ ਵਿੱਚ, ਸਵਾਲਾਂ ਦੇ ਵਿੱਚ ਰਹਿੰਦੀ ਹੈ। ਕਦੇ ਸਬਜ਼ੀ ਵਾਲਾ ਕਿਸੇ ਦੀ ਰੇਹੜੀ ਤੇ ਲੱਤ ਮਾਰ ਦਿੰਦਾ ਹੈ, ਕਿਸੇ ਦੀ ਰੇਹੜੀ ਨੂੰ ਖੰਡਾ ਦਿੰਦਾ ਤੇ ਕਿਤੇ ਕਿਸਾਨਾਂ ਦੇ ਨਾਲ ਮਾੜੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਜਾਂਦਾ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੇ ਵੱਲੋਂ। ਕੀ ਪੁਲਿਸ ਲੋਕਾਂ ਦੀ ਸੁਰੱਖਿਆ ਨਹੀਂ ਕਰ ਸਕਦੀ?
ਮੈਂ ਇਹ ਭਰਾ ਦੇ ਗਲ
ਜੇਕਰ ਕੋਈ ਇਨਸਾਫ ਮੰਗਣ ਜਾਂਦਾ ਤਾਂ ਉਸ ਦੇ ਨਾਲ ਅਜਿਹਾ ਵਿਵਹਾਰ ਕਿਉਂ ਕੀਤਾ ਜਾਂਦਾ? ਕਈ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਨੇ। ਅਜਿਹਾ ਹੀ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ, ਜਿੱਥੇ ਕਿ ਜਦੋਂ ਦਲਿਤ ਭਾਈਚਾਰੇ ਦਾ ਇੱਕ ਨੌਜਵਾਨ ਕਿਸੇ ਮਸਲੇ ਦੇ ਹੱਲ ਦੇ ਲਈ ਥਾਣੇ ਦੇ ਵਿੱਚ ਜਾਂਦਾ ਤਾਂ ਉੱਥੇ ਗੱਲਬਾਤ ਹੋ ਰਹੀ ਹੁੰਦੀ ਹੈ ਤੇ ਇਲਜ਼ਾਮ ਲੱਗ ਰਹੇ ਨੇ ASI ਦੇ ਉੱਤੇ ਕਿ ਉਹਨਾਂ ਦੇ ਵੱਲੋਂ ਗੱਲਬਾਤ ਨਹੀਂ ਕੀਤੀ ਗਈ, ਸਗੋਂ ਬਹਿਸ ਸ਼ੁਰੂ ਕਰ ਦਿੱਤੀ ਗਈ ਤੇ ਨਾਲ ਦੀ ਨਾਲ ਹੀ ਜਦੋਂ ਨੌਜਵਾਨ ਗੱਲ ਕਰ ਰਿਹਾ ਸੀ ਤਾਂ ਉਸਦੇ ਥੱਪੜ ਮਾਰ ਦਿੱਤਾ। ਪੰਜਾਬ ਪੁਲਿਸ ਸਵਾਲਾਂ ਦੇ ਘੇਰੇ ਦੇ ਵਿੱਚ ਅਕਸਰ ਹੀ ਰਹਿੰਦੀ ਹੈ। ਕਈ ਤਰ੍ਹਾਂ ਦੀਆਂ ਅਜਿਹੀਆਂ ਵੀਡੀਓ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਸਬਜ਼ੀ ਵਾਲੀ ਦੀ ਰੇਹੜੀ ਤੇ ਲੱਤ ਮਾਰੀ ਜਾਂਦੀ ਹੈ ਕਪੂਰਥਲਾ ਦੇ ਵਿੱਚ, ਬਨੂੜ ਦੇ ਵਿੱਚ ਕਿਸਾਨਾਂ ਦੇ ਲਈ ਮਾੜੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਜਾਂਦਾ ਹੈ। ਪਰ ਹਾਲਾਂਕਿ ਇਹ ਗੱਲ ਤਾਂ ਕੀਤੀ ਜਾਂਦੀ ਹੈ ਪੁਲਿਸ ਰਿਫਾਰਮ ਦੀ, ਪੁਲਿਸ ਬਦਲਾਅ ਦੀ ਗੱਲ ਤਾਂ ਕੀਤੀ ਜਾਂਦੀ ਹੈ, ਪਰ ਕੀ ਇਹ ਬਦਲਾਅ ਹੈ? ਅਜਿਹੀਆਂ ਵੀਡੀਓਜ਼ ਕਿਉਂ ਲਗਾਤਾਰ ਸਾਹਮਣੇ ਆ ਰਹੀਆਂ ਨੇ? ਕਿਉਂ ਪੁਲਿਸ ਮੁਲਾਜ਼ਮ ਜੇਕਰ ਕੋਈ ਇਨਸਾਫ ਮੰਗਣ ਜਾਂਦਾ ਉਸ ਦੇ ਨਾਲ ਅਜਿਹਾ ਵਿਵਹਾਰ ਕਰਦੇ ਨੇ? ਕਈ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਨੇ ਕਿ ਕਿਉਂ ਲੋਕਾਂ ਨੂੰ ਸੁਰੱਖਿਆ ਨਹੀਂ ਮੁਹੱਈਆ ਕਰਵਾਈ ਜਾਂਦੀ। ਜੇਕਰ ਕੋਈ ਪਾਵਰਫੁਲ ਬੰਦਾ ਪੁਲਿਸ ਦੇ ਕੋਲ ਜਾਵੇ ਜਾਂ ਫਿਰ ਕੋਈ ਮੰਤਰੀ ਜਾਂਦੇ ਨੇ ਤਾਂ ਕੀ ਉਹਨਾਂ ਦੇ ਨਾਲ ਵੀ ਅਜਿਹਾ ਹੀ ਵਿਵਹਾਰ ਕੀਤਾ ਜਾਵੇਗਾ? ਪਰ ਆਮ ਲੋਕਾਂ ਦੇ ਨਾਲ ਹਮੇਸ਼ਾ ਹੀ ਲਗਭਗ ਅਜਿਹਾ ਹੀ ਸਲੂਕ ਕੀਤਾ ਜਾਂਦਾ। ਪੁਲਿਸ ਦਾ ਡੰਡਾ ਹੈ ਜੋ ਆਮ ਲੋਕਾਂ ਦੇ ਉੱਤੇ ਚੱਲਦਾ। ਇਸ ਦੀਆਂ ਮੂੰਹ ਬੋਲਦੀਆਂ ਤਸਵੀਰਾਂ ਅੰਮ੍ਰਿਤਸਰ ਤੋਂ ਸਾਹਮਣੇ ਆਈਆਂ ਨੇ, ਜਦੋਂ ਕਿ ਮਸਲੇ ਦੇ ਹੱਲ ਦੇ ਲਈ ਇੱਕ ਨੌਜਵਾਨ ਥਾਣੇ ਜਾਂਦਾ ਤਾਂ ਉਸਦੇ ਸ਼ਰੇਆਮ ਥੱਪੜ ਜੜ ਦਿੱਤਾ ਜਾਂਦਾ ਪੁਲਿਸ ਮੁਲਾਜ਼ਮ ਦੇ ਵੱਲੋਂ।
ਕਾਹਦੀ ਗੱਲੋਂ ਕਰਨਾ ਪਰਚਾ, ਕੀ ਕਰਨਾ ਜੀ?
ਕਾਰਨ ਜੀ, ਮੈਂ ਇਹ ਭਰਾ ਦੇ ਗਲ ਪੈ ਗਿਆ ਕੋਈ। ਇਹਨਾਂ ਮੈਨੂੰ ਧਮਕੀਆਂ ਲਾਈਆਂ ਕਿ ਤੇਰੇ ਤੇ ਪਰਚਾ ਕਰ ਦੇਣਾ।
ਕਾਹਦੀ ਗੱਲੋਂ ਕਰਨਾ ਪਰਚਾ, ਕੀ ਕਰਨਾ ਜੀ?
ਕਾਰਨ ਜੀ, ਮੈਂ ਇਹ ਭਰਾ ਦੇ ਗਲ ਪੈ ਗਿਆ ਕੋਈ। ਇਹਨਾਂ ਮੈਨੂੰ ਧਮਕੀਆਂ ਲਾਈਆਂ ਕਿ ਤੇਰੇ ਤੇ ਪਰਚਾ ਕਰ ਦੇਣਾ।
ਤਾਂ ਜਦੋਂ ਪੁਲਿਸ ਮੁਲਾਜ਼ਮ ਦੇ ਵੱਲੋਂ ਥੱਪੜ ਜੜਿਆ ਜਾਂਦਾ, ASI ਨੇ ਜਿਨ੍ਹਾਂ ਦੇ ਵੱਲੋਂ ਇੱਕ ਨੌਜਵਾਨ ਦੇ ਥੱਪੜ ਮਾਰਿਆ ਗਿਆ ਸੀ, ਤਾਂ ਉਸ ਤੋਂ ਬਾਅਦ ਦਲਿਤ ਭਾਈਚਾਰੇ ਦੇ ਵਿੱਚ ਗੁੱਸਾ ਸੀ, ਜਿਸ ਕਾਰਨ ਉਹਨਾਂ ਦੇ ਵੱਲੋਂ ਕਮਿਸ਼ਨਰ ਦਫ਼ਤਰ ਦਾ ਘਿਰਾਓ ਵੀ ਕੀਤਾ ਗਿਆ। ਤਸਵੀਰਾਂ ਸਾਹਮਣੇ ਆਈਆਂ, ਪੁਲਿਸ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਕਿ ਆਖਿਰ ਪੁਲਿਸ ਦੀ ਅਜਿਹੀ ਗੁੰਡਾਗਰਦੀ ਕਦੋਂ ਤੱਕ ਚੱਲੇਗੀ? ਪੁਲਿਸ ਦਾ ਧੱਕਾ ਲੋਕਾਂ ਤੇ ਕਦੋਂ ਤੱਕ ਚੱਲੇਗਾ? ਇਸੇ ਨੂੰ ਲੈ ਕੇ ਹੀ ਪ੍ਰਦਰਸ਼ਨ ਵੀ ਕੀਤਾ ਗਿਆ, ਰੋਡ ਜਾਮ ਕਰ ਦਿੱਤਾ ਗਿਆ ਸੀ। ਗੁੱਸਾ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਕਿ ਪੰਜਾਬ ਪੁਲਿਸ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਗਈ, ਪ੍ਰਦਰਸ਼ਨ ਕੀਤਾ ਗਿਆ, ਉਹਨਾਂ ਦੇ ਵੱਲੋਂ ਰੋਡ ਬਲੌਕ ਕਰ ਦਿੱਤਾ ਗਿਆ ਸੀ ਤੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਸੀ। ਹਾਲਾਂਕਿ ਜਦੋਂ ASI ਦੇ ਨਾਲ ਗੱਲਬਾਤ ਕੀਤੀ ਤਾਂ ਪਹਿਲਾਂ ਤਾਂ ਉਹ ਨਹੀਂ ਮੰਨ ਰਹੇ ਸੀ ਕਿ ਉਹਨਾਂ ਨੇ ਕਿਸੇ ਦੇ ਥੱਪੜ ਜੜਿਆ, ਕਿਉਂਕਿ ਵੀਡੀਓ ਵੀ ਸਾਫ਼ ਤੌਰ ਤੇ ਸਾਹਮਣੇ ਆਈ ਸੀ। ਪਰ ਬਾਅਦ ਦੇ ਵਿੱਚ ਉਹਨਾਂ ਜ਼ਰੂਰ ਕਿਹਾ ਕਿ ਜੇਕਰ ਉਹਨਾਂ ਇਹ ਸ਼ਬਦ ਵਰਤੇ ਨੇ ਕਿ ਜੇਕਰ ਅਜਿਹਾ ਹੋਇਆ ਤਾਂ ਇਸ ਦੇ ਲਈ ਮਾਫੀ ਵੀ ਮੰਗਦੇ ਨੇ।
ਇਹ ਜੀ ਮੈਂ ਤਾਂ ਬਾਹਰ ਹੀ ਆਪਣਾ ਵੀਡੀਓ ਕਢਵਾਉਣ ਗਿਆ ਮੋਬਾਈਲ ਵਾਸਤੇ ਅਤੇ ਮੈਨੂੰ ਲੜਕੇ ਦਾ ਫੋਨ ਆਇਆ। ਉਹ ਕਹਿੰਦਾ ਕਿ ਮੈਂ ਪ੍ਰਧਾਨ ਆ ਪੰਜਾਬ ਦਾ ਅਤੇ ਕਹਿੰਦਾ ਜੀ ਤੁਸੀਂ 4 ਵਜੇ ਦਾ ਟਾਈਮ ਦਿੱਤਾ ਵਾ ਪਾਰਟੀ ਨੂੰ। ਅਤੇ ਮੈਂ ਵੀ ਮੈਂ ਕਾਕੇ 3:45 ਹੋਏ ਆ ਅਤੇ ਮੈਂ ਆ ਜਾਂਦਾ ਵਾਂ। ਇਹ ਮੈਨੂੰ ਬੜੇ ਗੁੱਸੇ ਦੇ ਨਾਲ ਬੋਲਿਆ, ਕਹਿੰਦਾ ਵੀ ਤੁਸੀਂ ਪਾਰਟੀ ਨੂੰ 4 ਵਜੇ ਦਾ ਟਾਈਮ ਦੇ ਕੇ ਅਤੇ ਤੁਸੀਂ ਕਿਉਂ ਨਹੀਂ ਜੇ ਪਹੁੰਚਦੇ? ਮੈਂ ਕਿਹਾ ਕਾਕੇ ਪੁੱਤਰ, ਇੱਦਾਂ ਨਹੀਂ ਬੋਲੀਦਾ, ਮੈਂ ਤਾਂ ਤੇਰੇ ਨਾਲ ਕਾਹਲਾ ਨਹੀਂ ਬੋਲ ਰਿਹਾ, 4 ਵਜੇ ਦਾ ਤੂੰ ਟਾਈਮ ਦਿੱਤਾ ਵਾ ਅਤੇ ਮੈਂ ਤੇਰੇ ਕੋਲ ਆ ਗਿਆ। ਬਸ ਇਹੋ ਗੱਲ ਹੋਈ, ਹੋਰ ਕੋਈ ਨਹੀਂ ਹੋਈ। ਕੋਈ ਚਪੇੜ ਚਪਾਟ ਨਹੀਂ ਮਾਰੀ, ਨਾ ਉਹ ਲੜਕੀ, ਨਾ ਮੇਰੇ ਕੋਲ ਕੋਈ ਲੜਕੀ ਸਾਹਮਣੇ ਆਈ ਆ ਔਰ ਨਾ ਕਿਸੇ ਲੜਕੀ ਨੂੰ ਮੈਂ ਗਾਲਾਂ ਕੱਢੀਆਂ।
ਤੇ ਉਹ ਆ ਰਿਹਾ ਕਿ ਤੁਸੀਂ ਇੱਕ ਪ੍ਰਧਾਨ ਦੇ ਚਪੇੜ ਮਾਰੀ ਆ, ਨਾਲ ਕੁੜੀ ਨੂੰ ਗਾਲਾਂ ਕੱਢੀਆਂ, ਉਹਦੇ ਬਾਰੇ ਕੀ ਕਹਿਣਾ ਜੀ?
ਮੇਰੇ ਕੋਲ ਕੋਈ ਵੀ ਲੜਕੀ ਨਹੀਂ ਆਈ, ਨਾ ਮੈਂ ਕਿਸੇ ਲੜਕੀ ਨੂੰ ਗਾਲਾਂ ਕੱਢੀਆਂ।
ਪ੍ਰਧਾਨ ਉਹਨਾਂ ਦੇ ਚਪੇੜ ਮਾਰੀ।
ਮੈਂ ਕਿਸੇ ਦੇ ਚਪੇੜ ਨਹੀਂ ਮਾਰੀ ਜੀ। ਨਹੀਂ, ਜੇ ਕਹਿੰਦੇ ਆ ਤਾਂ ਫਿਰ ਮੈਂ ਸੌਰੀ ਫੀਲ ਕਰਦਾ ਵਾਂ, ਕੋਈ ਗੱਲ ਨਹੀਂ।
ਮੈਂ ਕਿਹਾ ਸੌਰੀ ਫੀਲ ਕਰ ਲੋਗੇ ਤੁਸੀਂ?
ਬਿਲਕੁਲ, ਕੋਈ ਗੱਲ ਨਹੀਂ। ਇਹ ਜੀ ਮੈਂ ਤਾਂ ਬਾਹਰ ਹੀ ਆਪਣਾ ਵੀਡੀਓ ਕਢਵਾਉਣ ਗਿਆ ਮੋਬਾਈਲ ਵਾਸਤੇ ਅਤੇ ਮੈਨੂੰ ਲੜਕੇ ਦਾ ਫੋਨ।
ਤਾਂ ਤੁਸੀਂ ਸੁਣਿਆ ਕਿ ASI ਇਹ ਕਹਿ ਰਿਹਾ ਸੀ ਕਿ ਹਾਲਾਂਕਿ ਉਹਨਾਂ ਨੇ ਇਹ ਗਲਤੀ ਤਾਂ ਨਹੀਂ ਕੀਤੀ, ਪਰ ਜੇਕਰ ਉਹਨਾਂ ਤੋਂ ਗਲਤੀ ਹੋਈ ਹੈ, ਬਕਾਇਦਾ ਤੌਰ ਤੇ ਵੀਡੀਓ ਵੀ ਸਾਹਮਣੇ ਆਈ ਹੈ ਜਿਸ ਦੇ ਵਿੱਚ ਕਿ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਕਿ ਥੱਪੜ ਜੜਿਆ ਜਾ ਰਿਹਾ, ਪਰ ਉਹ ਖੁਦ ਇਹ ਕਹਿ ਰਹੇ ਸੀ ਕਿ ਜੇਕਰ ਗਲਤੀ ਹੋਈ ਹੈ ਤਾਂ ਉਸ ਦੇ ਲਈ ਮਾਫੀ ਮੰਗਦੇ ਨੇ। ਪਰ ਪੰਜਾਬ ਪੁਲਿਸ ਦਾ ਅਜਿਹਾ ਰਵੱਈਆ ਆਖਿਰ ਕਦੋਂ ਤੱਕ? ਕਿਉਂ ਲੋਕਾਂ ਦੇ ਨਾਲ ਅਜਿਹਾ ਧੱਕਾ ਕੀਤਾ ਜਾਂਦਾ ਹੈ? ਪੁਲਿਸ ਦੇ ਉੱਤੇ ਗੁੰਡਾਗਰਦੀ ਦੇ ਇਲਜ਼ਾਮ ਕਿਉਂ ਲੱਗਦੇ ਨੇ? ਕਿਉਂਕਿ ਪੁਲਿਸ ਤਾਂ ਸੁਰੱਖਿਆ ਦੇ ਲਈ ਹੁੰਦੀ ਹੈ, ਪਰ ਪੁਲਿਸ ਦੇ ਕੋਲ ਹੀ ਲੋਕ ਅਸੁਰੱਖਿਅਤ ਕਿਉਂ ਮਹਿਸੂਸ ਕਰਦੇ ਨੇ? ਅਜਿਹੀਆਂ ਕਈ ਤਰ੍ਹਾਂ ਦੀਆਂ ਵੀਡੀਓ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਜਿਸ ਕਾਰਨ ਪੰਜਾਬ ਪੁਲਿਸ ਸਵਾਲਾਂ ਦੇ ਘੇਰੇ ਦੇ ਵਿੱਚ ਰਹਿੰਦੀ ਹੈ। ਕਿਉਂ ਪੰਜਾਬ ਪੁਲਿਸ ਆਪਣਾ ਰਵੱਈਆ ਨਹੀਂ ਬਦਲ ਰਹੀ? ਕਿਉਂ ਪੰਜਾਬ ਪੁਲਿਸ ਦੇ ਵਿੱਚ ਸੁਧਾਰ ਨਹੀਂ ਹੋ ਰਿਹਾ? ਲੋਕਾਂ ਦੀ ਸੁਰੱਖਿਆ ਦੇ ਲਈ ਹੁੰਦੀ ਹੈ ਪੰਜਾਬ ਪੁਲਿਸ, ਪਰ ਅਜਿਹੀਆਂ ਵੀਡੀਓਜ਼ ਜੋ ਸਾਹਮਣੇ ਆਉਂਦੀਆਂ ਨੇ ਪੰਜਾਬ ਪੁਲਿਸ ਦੇ ਕਈ ਸਵਾਲ ਖੜੇ ਕਰਦੀਆਂ ਨੇ। ਅੰਮ੍ਰਿਤਸਰ ਤੋਂ ਤਾਜ਼ਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ASI ਦੇ ਵੱਲੋਂ ਦਲਿਤ ਭਾਈਚਾਰੇ ਦੇ ਨੌਜਵਾਨ ਦੇ ਥੱਪੜ ਜੜ ਦਿੱਤਾ ਗਿਆ। ਪਰ ਗਰੀਬਾਂ ਦੇ ਨਾਲ ਅਜਿਹਾ ਧੱਕਾ ਕਿਉਂ ਕੀਤਾ ਜਾਂਦਾ? ਕਈ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਨੇ। ਇੱਕ ਵਾਰ ਫਿਰ ਤੋਂ ਤੁਸੀਂ ਇਹ ਵੀਡੀਓ ਦੇਖ ਲਓ ਜਿਸ ਦੇ ਵਿੱਚ ਕਿ ASI ਥੱਪੜ ਮਾਰਦਾ ਹੋਇਆ ਦਿਖਾਈ ਦੇ ਰਿਹਾ ਹੈ।
ਤੁਹਾਡੀ ਪ੍ਰੈਸ਼ਰ ਕੋਠਾ ਦੀ ਜਿੰਦਾਬਾਦ।
ਤੁਹਾਡੀ ਪ੍ਰੈਸ਼ਰ ਪਖਾ ਦੀ।
ਇਹਨਾਂ ਮੈਨੂੰ ਧਮਕੀਆਂ ਲਾਈਆਂ ਕਿ ਤੇਰੇ ਤੇ ਪਰਚਾ ਕਰ ਦੇਣਾ।
ਕਾਹਦੀ ਗੱਲੋਂ ਕਰਨਾ ਪਰਚਾ, ਕੀ ਕਰਨਾ ਜੀ?
ਕਾਰਨ ਜੀ, ਮੈਂ ਇਹ ਭਰਾ ਦੇ ਗਲ ਪੈ ਗਿਆ ਕੋਈ।
ਤੁਹਾਡੀ ਪ੍ਰੈਸ਼ਰ ਪਖਾ ਦੀ। ਤੁਹਾਡੀ ਪ੍ਰੈਸ਼ਰ ਪਖਾ ਦੀ। ਤੁਹਾਡੀ ਪ੍ਰੈਸ਼ਰ ਪਖਾ ਦੀ। ਤੁਹਾਡੀ ਪ੍ਰੈਸ਼ਰ ਪਖਾ ਦੀ।
ਤੁਸੀਂ ਦੇਖਿਆ ਕਿ ਕਿਵੇਂ ASI ਦੇ ਵੱਲੋਂ ਥੱਪੜ ਮਾਰਿਆ ਜਾਂਦਾ ਹੈ। ਵੀਡੀਓ ਜਿਹੜੀ ਹੈ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਗੁੱਸਾ ਦੇਖਣ ਨੂੰ ਮਿਲਦਾ ਹੈ, ਪ੍ਰਦਰਸ਼ਨ ਕੀਤਾ ਜਾਂਦਾ, ਰੋਡ ਬਲੌਕ ਕਰ ਦਿੱਤਾ ਜਾਂਦਾ ਹੈ ਤੇ ਮੰਗ ਕੀਤੀ ਜਾਂਦੀ ਹੈ ਕਿ ਕਾਰਵਾਈ ਹੋਣੀ ਚਾਹੀਦੀ ਹੈ ਇਸ ਮੁਲਾਜ਼ਮ ਦੇ ਉੱਤੇ। ਪਰ ਬਾਅਦ ਦੇ ਵਿੱਚ ਇਸ ਮੁਲਾਜ਼ਮ ਦੇ ਵੱਲੋਂ ਖੁਦ ਹੀ ਮਾਫੀ ਮੰਗ ਲਈ ਜਾਂਦੀ ਹੈ। ਪਰ ਪੰਜਾਬ ਪੁਲਿਸ ਤੇ ਕਈ ਸਵਾਲ ਖੜੇ ਕਰਦੀ ਹੈ ਵੀਡੀਓ ਕਿ ਆਖਿਰ ਪੰਜਾਬ ਪੁਲਿਸ ਅਜਿਹਾ ਰਵੱਈਆ ਲੋਕਾਂ ਦੇ ਨਾਲ ਕਦੋਂ ਤੱਕ ਕਰੇਗੀ? ਪੁਲਿਸ ਦੀ ਧੱਕੇਸ਼ਾਹੀ, ਪੁਲਿਸ ਦੀ ਗੁੰਡਾਗਰਦੀ ਲੋਕਾਂ ਤੇ ਕਦੋਂ ਤੱਕ ਚੱਲੇਗੀ? ਲੋੜ ਹੈ ਕਿ ਪੰਜਾਬ ਪੁਲਿਸ ਆਪਣਾ ਰਵੱਈਆ ਬਦਲੇ ਤਾਂ ਜੋ ਕਿ ਲੋਕ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਸਕਣ। ਹੋਰ ਅਪਡੇਟਸ ਦੇ ਲਈ ਦੇਖਦੇ ਰਹੋ Pro Punjab Tv.